ਅੱਜ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ ਨਜ਼ਦੀਕ ਭੀਮ ਸਵੀਟ ਦੇ ਕੋਲ ਇੱਕ ਮਟੀਰੀਅਲ ਨਾਲ ਭਰਿਆ ਟਰੱਕ ਬਿਜਲੀ ਦੇ ਖੰਭੇ ਤੇ ਲੱਗੀ ਫਲੈਕਸ ਨਾਲ ਟਕਰਾ ਗਿਆ, ਜਿਸ ਕਰਕੇ ਟਰੱਕ ਬਿਜਲੀ ਦੀਆਂ ਤਾਰਾਂ ਸਣੇ ਖੰਭਾ ਆਪਣੇ ਨਾਲ ਹੀ 100 ਮੀਟਰ ਤੱਕ ਘਸੀਟ ਕੇ ਲੈ ਗਿਆ, ਜਿਸ ਨਾਲ ਟਰਾਂਸਫਾਰਮਰ ਤੇ ਜ਼ਬਰਦਸਤ ਪਟਾਕਾ ਹੋਇਆ। ਮੌਕੇ ਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਪਹੁੰਚ ਸਥਿਤੀ ਦਾ ਜਾਇਜ਼ਾ ਲੈ ਪੁਲਿਸ ਨੂੰ ਬੁਲਾ ਕੇ ਕਾਰਵਾਈ ਚਾਲੂ ਕੀਤੀ।
खड़े हुए थे, इधर साइड से लेके जा।
क्या देखा, कैसे हुआ?
अरे, देखा थोड़े था, एकदम धड़ाका हुआ है जब देखा है।
हाँ हाँ।
तो अब ये जो है, यहाँ वो लगा हुआ है ना, ये क्या कहते हैं, बोर्ड।
हाँ हाँ।
बोर्ड उड़ जाता है।
अच्छा, खंबा भी टूट गया?
खंबा तो उसके साथ ही जाएगा, और कहाँ जाएगा?
पटाखा हुआ जबरदस्त?
बहुत जबरदस्त पटाखा हुआ था।
ਲਾਈਨ ਕਰਤੀ ਬੰਦ?
ਲਾਈਨ ਬੰਦ ਆ ਪਿੱਛੇ।
ਇਹ ਹਾਂ, ਕੀ ਕਾਰਵਾਈ ਹੁਣ ਕੀ ਕਰ ਰਹੇ ਹੋ?
ਕੋਈ ਨਹੀਂ, ਇਹਦਾ ਐਸਟੀਮੇਟ ਬਣਾਵਾਂਗੇ ਸਰ, ਜੋ ਵੀ ਹੋਊਗਾ ਇਹਨਾਂ ਦਾ ਹਰਜਾਨਾ ਲਿਆ ਜਾਊਗਾ।
ਠੀਕ ਹੈ, ਹੋਇਆ ਕਿੱਦਾਂ ਇਹ ਸਾਰਾ?
ਉਹ ਗੱਡੀ ਲੰਘੀ ਨਾ ਕੋਈ ਲੱਦ ਸੀਗੀ ਉੱਚੀ, ਹੁਣ ਲਾਈਨ ਸੀਗੀ ਇਧਰ ਆਪਣੀ ਰੋਡ ਕ੍ਰਾਸ ਕਰਦੀ ਸੀ, ਉਹ ਲੱਦ ਦੇ ਵਿੱਚ ਫਸ ਜਾਣ ਕਰਕੇ ਤਾਂ ਐਲਟੀ ਦਾ ਪੋਲ, ਕਾਮਨ ਪੋਲ ਟੁੱਟ ਗਿਆ।
ਤੇ ਲਾਈਨ ਸ਼ਿਫਟ ਕਰਤੀ ਹੈ ਜੀ?
ਲਾਈਨ ਹਜੇ ਨਹੀਂ ਸ਼ਿਫਟ ਹੋਈ, ਹਜੇ ਹੁਣੇ ਤਾਂ 10 ਮਿੰਟ ਹੋਏ ਹਜੇ।
ਕਿੰਨੇ ਕੁ ਦਾ ਲੱਗਦਾ ਨੁਕਸਾਨ ਹੋ ਗਿਆ?
ਇਹ ਅੰਦਾਜ਼ਾ ਲਾ ਕੇ, ਐਸਟੀਮੇਟ ਲਾ ਕੇ ਪਤਾ ਲੱਗਣਾ, ਇਦਾਂ ਨਹੀਂ ਕੁਝ ਵੀ ਕਹਿ ਸਕਦੇ।
ਤੇ ਹੁਣ ਕੀ ਕਾਰਵਾਈ ਕੀ ਕਰੋਗੇ?
ਕਾਰਵਾਈ ਕੀ, ਹੁਣ ਦੇਖਦੇ ਇਹਨਾਂ ਨਾਲ ਗੱਲ ਕਰਕੇ, ਜੋ ਇਹ ਆਪਣਾ ਜੇ ਸਹਿਮਤੀ ਦਿੰਦੇ ਆ ਕਿ ਆਪਾਂ ਪੈਸੇ ਜਮ੍ਹਾਂ ਕਰਾਉਂਦੇ ਆ, ਠੀਕ ਆ, ਨਹੀਂ ਤਾਂ ਫਿਰ ਥਾਣੇ ਆਪਾਂ ਲਿਖ ਕੇ ਦਿਆਂਗੇ, ਜੋ ਵੀ ਹੋਊਗੀ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਊਗੀ।
ਓਕੇ।